ਵਿਧਾਨ ਸਭਾ ਹਲਕਾ ਭੋਆ ਅਧੀਨ ਪੈਂਦੇ ਅੱਡਾ ਬਨੀ ਲੋਧੀ ਵਿਖੇ ਸਥਿਤ ਕਾਂਗਰਸ ਦਫ਼ਤਰ ਵਿੱਚ ਨੌਜਵਾਨ ਸੁਮਿਤ ਕਲੋਤਰਾ ਦੀ ਪ੍ਰਧਾਨਗੀ ਹੇਠ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਤੇ ਪ੍ਰੋਗਰਾਮ ਦੌਰਾਨ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਅਤੇ ਭਾਜਪਾ ਛੱਡ ਕੇ ਆਏ ਨੌਜਵਾਨ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਦਾ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਣ ਤੇ ਸਰੋਪਾ ਭੇਟ ਕਰਕੇ ਉਹਨਾਂ ਦਾ ਸਵਾਗਤ ਕੀਤਾ। ਤੇ ਇਸ ਦੌਰਾਨ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕਿਹਾ ਕਿ ਹਲਕੇ ਵਿੱਚ ਕਾਂਗਰਸ ਪਾਰਟੀ ਦੇ ਪਰਿਵਾਰ ਅਤੇ ਕਾਂਗਰਸ ਪਾਰਟੀ ਦਾ ਗ੍ਰਾਫ ਦਿਨੋ ਦਿਨ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ, ਜਿਸ ਦਾ ਸਭ ਤੋਂ ਵੱਡਾ ਕਾਰਨ ਮੌਜੂਦਾ ਸਰਕਾਰ ਦੀਆਂ ਲੋਕ ਵਿਰੋਧੀਆਂ ਨੀਤੀਆਂ ਤੇ ਸਰਕਾਰ ਦੀ ਹੁੱਲੜਬਾਜ਼ੀ ਹੈ। ਆਮ ਆਦਮੀ ਪਾਰਟੀ ਅਤੇ ਭਾਜਪਾ ਛੱਡ ਕੇ ਕਾਂਗਰਸ ਵਿੱਚ ਸ਼ਾਮਿਲ ਹੋਏ ਸੁਮਿਤ ਕਲੋਤਰਾ ਨੇ ਕਿਹਾ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਕਾਰਜਸ਼ੈਲੀ ਅਤੇ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਅੱਜ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਅਤੇ ਉਹਨਾਂ ਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਅਗਵਾਈ ਹੇਠ ਹਲਕੇ ਵਿੱਚ ਲੋਕਾਂ ਨੂੰ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਤੇ ਚੱਲਣ ਦੇ ਲਈ ਦਿਨ ਰਾਤ ਮਿਹਨਤ ਕਰਾਂਗੇ। ਤੇ ਇਸ ਮੌਕੇ ਤੇ ਮਨਦੀਪ ਸਿੰਘ, ਕਰਨ ਕੁਮਾਰ, ਦੀਪਕ ਕੁਮਾਰ, ਰਾਘਵ ਕੁਮਾਰ, ਮੋਹਿਤ ਕੁਮਾਰ, ਅਰੁਣ ਕੁਮਾਰ, ਸੁਰਜੀਤ ਸਿੰਘ, ਦਵਿੰਦਰ ਸਿੰਘ, ਲਵਲੀ ਕੁਮਾਰ, ਸਚਿਨ ਕੁਮਾਰ, ਕਰਤਾਰ ਸੈਣੀ, ਕਵੀਰਾਜ ਬਾਬਾ ਜਿਹੜੇ ਨੇ ਇਹ ਸਾਰੇ ਹਾਜ਼ਰ ਹੋਏ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਪਾਰਟੀ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਸਵਾਗਤ ਕੀਤਾ ਗਿਆ ਇਹਨਾਂ ਨੌਜਵਾਨਾਂ ਦਾ।
ਨਾਮ ਭਾਈ ਮੇਰਾ ਸੁਮਿਤ ਕਲੋਤਰਾ।
ਕੀ ਕਾਰਨ ਰਿਹਾ ਕਿ ਕਾਂਗਰਸ ਹੀ ਜੁਆਇਨ ਕੀਤੀ ਹੈ, ਪਾਰਟੀਆਂ ਤੇ ਹੋਰ ਵੀ ਬੜੀਆਂ?
ਸਾਨੂੰ ਸਾਹਿਬ ਜੀ ਦੇ ਕੰਮ ਬਹੁਤ ਜ਼ਿਆਦਾ ਚੰਗੇ ਲੱਗੇ, ਜੋ ਇਹਨਾਂ ਨੇ ਪਿੰਡ ਵਿੱਚ ਕੀਤੇ ਹੋਏ ਨੇ ਪਹਿਲੇ ਵੀ, ਸਾਡੇ ਪਿੰਡਾਂ ਵਿੱਚ, ਬਾਕੀ ਨਾਲ ਦੇ ਪਿੰਡਾਂ ਵਿੱਚ ਜੋ ਵੀ ਕੰਮ ਕੀਤੇ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਪਣੇ ਕਾਲਜ ਦੇ ਮੁੰਡੇ, ਆਪਣੇ ਯਾਰ ਬੇਲੀ, ਭਰਾ ਭੈਣ ਜਿੰਨੇ ਵੀ ਜਿਹੜੇ ਨਾਲ ਮੇਰੇ ਰਹੇ, ਉਹਨਾਂ ਨੂੰ ਮੈਂ ਨਾਲ ਲੈ ਕੇ ਇਸ ਲਈ ਆਇਆ ਕਿ ਮੰਤਰੀ ਸਾਹਿਬ ਨੂੰ ਐਤਕੀ ਵੋਟ ਪਾਏ ਜਾਣ ਤੇ ਉਹਨਾਂ ਨੂੰ ਕਾਮਯਾਬ ਬਣਾਇਆ ਜਾਏ, ਜੋ ਕਿ ਆਪਾਂ ਆਉਣ ਵਾਲੀ ਸਾਡੀ ਅੱਗੇ ਜਿਹੜੇ ਮੁੰਡੇ ਆ ਸਾਡੇ ਜੋ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਪ੍ਰਾਪਤ ਕੀਤਾ ਜਾਵੇ।
ਕਿਹੜੀ ਪਾਰਟੀ 'ਚ ਸ਼ਾਮਲ ਹੋਏ ਤੁਸੀਂ?
ਅਭੀ ਕਾਂਗਰਸ ਪਾਰਟੀ।
ਕਿੰਨਾ ਕੁ ਯੂਥ ਹੈ ਜਿਹੜਾ ਅੱਜ ਸ਼ਾਮਲ ਕੀਤਾ ਗਿਆ?
ਅੱਜ ਸਰ 30-35 ਮੁੰਡੇ ਮੇਰੇ ਨਾਲ ਤੁਰੇ ਆ ਜਿਹੜੇ ਹੈਗੇ ਆ, ਬਾਕੀ ਵੀ ਮੇਰੇ ਮੁੰਡੇ ਜਿਹੜੇ ਹੈ ਉਹ ਵੀ ਨਾਲ ਆਉਣਗੇ ਜ਼ਰੂਰ। ਤੇ ਹੁਣ ਜਿਹੜੇ ਮੁੰਡੇ ਆਏ ਆ ਸਰ ਨਾਲ, ਉਹ ਮੇਰੇ ਕੋਲੇ ਦੇ ਸਾਰੇ, ਮੇਰੇ ਯਾਰ ਬੇਲੀ, ਮੇਰੇ ਭਰਾ ਭੈਣ ਜਿਹੜੇ ਆਏ ਆ।
ਦੇਖੋ, ਇਹ ਖੁਸ਼ੀ ਦੀ ਗੱਲ ਹੈ, ਜਦੋਂ ਪਾਰਟੀ ਦੀ ਗਰੋਥ ਹੁੰਦੀ ਹੈ, ਜਦੋਂ ਪਾਰਟੀ ਸੱਤਾ 'ਚ ਆਉਂਦੀ ਹੈ, ਉਹ ਉਸ ਵੇਲੇ ਆਉਂਦੀ ਹੈ ਜਿਸ ਵੇਲੇ ਬੱਚੇ, ਨੌਜਵਾਨ ਮੁੰਡੇ, ਕੁੜੀਆਂ ਪਾਰਟੀ ਨਾਲ ਜੁੜਨ, ਫਿਰ ਉਹਦੀ ਹਵਾ ਬਣਦੀ ਹੈ। ਤੇ ਮੇਰੇ ਵੱਲੋਂ ਜਿਹੜੇ ਸਾਡੇ ਬੱਚੇ ਅੱਜ ਕਾਂਗਰਸ ਪਾਰਟੀ ਨੂੰ ਸ਼ਾਮਲ ਹੋਏ ਨੇ, ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਮੁਬਾਰਕਾਂ ਨੂੰ। ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਕਿ ਬਾਬੇ ਨਾਨਕ ਦਾ ਇਹ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਅੱਛੀ ਗੱਲ ਹੈ, ਮੈਂ ਤਾਂ ਬੱਚਿਆਂ ਨੂੰ ਇਹ ਗੱਲ ਕਹਿਣਾ ਹੀ ਚਾਹੁੰਦਾ ਕਿ ਅੱਛੇ ਕੰਮ ਵਾਲੇ ਪਾਸੇ ਧਿਆਨ ਕਰੋ, ਨਸ਼ਿਆਂ ਨੂੰ ਛੱਡ ਕੇ ਤੁਹਾਡੀ ਹੈਲਥ ਠੀਕ ਰਹਿਣੀ ਚਾਹੀਦੀ ਹੈ ਤੇ ਹੈਲਥ ਤਾਂ ਹੀ ਠੀਕ ਰਹਿਣੀ ਜੇ ਤੁਹਾਨੂੰ ਗਿਆਨ ਹੋ ਜੇ ਕਿ ਨਹੀਂ, ਮਾੜੀ ਚੀਜ਼ ਨਹੀਂ ਖਾਣੀ, ਮਾੜੇ ਕੰਮ ਨਹੀਂ ਕਰਨੇ, ਅੱਛੇ ਕੰਮ ਕਰਨੇ ਆ, ਮਾਂ ਪਿਓ ਦੇ ਸੰਸਕਾਰ ਜਿਹੜੇ ਉਹ ਨਾਲ ਲੈ ਕੇ ਚੱਲਣੇ ਆ ਤੇ ਫਿਰ ਬੱਚਾ ਜਿਹੜਾ ਤਰੱਕੀ ਕਰਦਾ। ਔਰ ਇਹ ਖੁਸ਼ੀ ਦੀ ਗੱਲ ਹੈ ਵੀ ਨੌਜਵਾਨ ਜਿਹੜੇ ਬੱਚੇ ਆ, ਇਹ ਸਾਡੇ ਨਾਲ ਜੁੜਦੇ ਪਏ ਆ। ਸਾਡੇ ਵੱਲੋਂ ਪਾਰਟੀ ਦੇ ਵਿੱਚ ਜੋ ਉਹਨਾਂ ਦਾ ਮਾਨ ਸਨਮਾਨ ਆ, ਉਹ ਪੂਰਾ ਮਿਲੇਗਾ। ਸਾਡੀ ਪਾਰਟੀ 'ਚ ਕਾਫੀ ਨਿਯੁਕਤੀਆਂ ਥੋੜ੍ਹੇ ਦਿਨਾਂ ਨੂੰ ਕਰਨੀ ਹੈ। ਜਿਸ ਤਰ੍ਹਾਂ ਨੌਜਵਾਨ ਬੱਚੇ ਨੇ, ਇਹਨਾਂ ਨੂੰ ਵੀ ਆਪਾਂ ਕੋਈ ਨਾ ਕੋਈ ਅਹੁਦੇ ਦਿਆਂਗੇ, ਜਿਹਦੇ ਨਾਲ ਆਪਣੀ ਪਾਰਟੀ ਦਾ ਪਿੰਡ ਪਿੰਡ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰਨਗੇ ਔਰ ਆਪਣੀ ਪਾਰਟੀ ਨੂੰ ਸੱਤਾ ਤੇ ਲਿਆਉਣਗੇ। ਮਹਾਰਾਜ ਕਿਰਪਾ ਕਰੇ ਤੇ ਆਉਂਦੇ ਟਾਈਮ ਦੇ ਵਿੱਚ ਇਹਨਾਂ ਦੇ ਹੱਕ ਪੂਰੇ ਕੀਤੇ ਜਾਣਗੇ, ਜੋ ਇਹ ਕਹਿਣਗੇ ਕਰਾਂਗੇ। ਬਹੁਤ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।